ਚਾਈਲਡਹੁੱਡ ਓਬੇਸਿਟੀ ਤੋਂ ਲੈ ਕੇ ਮਿਡਲ ਏਜ, ਐਲਡਰਲੀ, ਸਾਰੇ ਹੀ ਓਬੇਸਿਟੀ ਤੋਂ ਪਰੇਸ਼ਾਨ ਹੈ।
ਜੋ ਬੰਦਾ ਐਲਕੋਹਲ ਲੈ ਰਿਹਾ ਹੈ, ਸਿਰਫ ਉਹੀ fatty liver ਦਾ ਸ਼ਿਕਾਰ ਹੋਵੇ, ਜੋ ਨਹੀਂ ਲੈ ਰਿਹਾ ਉਸ ਨੂੰ ਵੀ fatty liver ਦੀ ਪ੍ਰੋਬਲਮ ਹੋ ਸਕਦੀ ਹੈ?
ਫੈਟ ਹੈਗਾ ਉਹ ਆਰਗਨਸ ਦੇ ਵਿੱਚ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਆਪਣੇ ਸੋਲਿਡ ਆਰਗਨਸ ਹੈਗੇ ਨੇ, liver, ਸਪਲੀਨ, ਇਹਨਾਂ ਦੇ ਵਿੱਚ ਫੈਟ ਕੰਟੈਂਟ ਵੱਧਦਾ ਜਾਂਦਾ ਹੈ। fatty liver ਦੇ ਹੋਣ ਨਾਲ ਤੁਹਾਨੂੰ ਬਹੁਤ ਸਾਰੀ ਕੰਪਲਿਕੇਸ਼ਨਸ ਫਿਊਚਰ ਦੇ ਵਿੱਚ ਆ ਸਕਦੀਆਂ ਨੇ, ਜੇਕਰ ਅਸੀਂ ਇਹਨੂੰ ਟਾਈਮ ਸਿਰ ਕੰਟਰੋਲ ਨਾ ਕਰੀਏ।
ਸਰ, fatty liver ਦੇ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ ਹੈ?
ਅਸੀਂ ਉਹਨੂੰ ਗ੍ਰੇਡਿੰਗ ਕਰਦੇ ਹਾਂ ਕਿ ਗ੍ਰੇਡ 1, ਗ੍ਰੇਡ 2, ਗ੍ਰੇਡ 3, ਇਹ ਤਿੰਨ ਤਰ੍ਹਾਂ ਦੇ ਗ੍ਰੇਡਸ ਅਲਟਰਾਸਾਊਂਡ ਦੇ ਵਿੱਚ ਸਾਨੂੰ fatty liver ਤੋਂ ਮਿਲਦੇ ਨੇ।
ਅਸੀਂ ਪਰਸਨਲੀ ਜੱਜ ਕਰਨਾ ਹੋਵੇ ਕਿ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ, ਤਾਂ ਸਾਨੂੰ ਪਤਾ ਕਿਵੇਂ ਲੱਗੇਗਾ?
ਪੇਟ ਦੇ ਰਾਈਟ ਸਾਈਡ ਹਿੱਸੇ ਵਿੱਚ ਜਿੱਥੇ liver ਸਿਚੁਏਟਡ ਹੈਗਾ, ਉੱਥੇ ਹਲਕਾ ਜਿਹਾ ਡਲ ਏਕ ਪੇਨ ਜਾਂ ਭਾਰੀਪਨ ਉਹ ਫੀਲ ਕਰ ਸਕਦੇ ਨੇ।
ਜਿਹੜਾ ਸਾਡਾ fatty liver ਗ੍ਰੇਡ 3 ਤੇ ਆਉਂਦਾ ਹੈ, ਤੇ ਉਹ ਕਿੰਨਾ ਕੁ ਜ਼ਿਆਦਾ ਸਾਡੀ ਬਾਡੀ ਦੇ ਲਈ ਹਾਰਮਫੁਲ ਹੋ ਸਕਦਾ?
ਗ੍ਰੇਡ 3 fatty liver ਕਨਵਰਟ ਹੋ ਜਾਏਗਾ liver ਸਿਰੋਸਿਸ ਦੇ ਵਿੱਚ। liver ਸਿਰੋਸਿਸ ਦੇ ਵਿੱਚ liver ਸ਼ਰਿੰਕ ਹੋਣਾ ਸ਼ੁਰੂ ਹੋ ਜਾਂਦਾ ਹੈ। ਪੇਟ ਦੇ ਵਿੱਚ ਪਾਣੀ ਭਰਨਾ ਜਾਂ ਬਲੀਡਿੰਗ ਹੋ ਜਾਣਾ, ਬਹੁਤ ਸਾਰੀ ਕੰਪਲਿਕੇਸ਼ਨ ਡਿਵੈਲਪ ਹੋ ਸਕਦੀ ਹੈ।
On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਓਬੇਸਿਟੀ ਤੇ fatty liver, ਇਸ ਦੇ ਉੱਤੇ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਜਿਹੜੇ ਦੋ ਸ਼ਬਦ ਨੇ ਇਹ ਕਾਫੀ ਜ਼ਿਆਦਾ ਸੁਣਨ ਦੇ ਵਿੱਚ ਆਉਂਦੇ ਨੇ, ਪਰ ਇਹਨਾਂ ਦਾ ਹੋਣ ਦਾ ਰੀਜ਼ਨ ਕੀ ਹੈ, ਇਹਨਾਂ ਦੇ symptoms ਕੀ ਨੇ, ਇਹਨਾਂ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇ ਲਈ ਸਾਡੇ ਨਾਲ doctor ਪੁਨੀਤ ਕੁਮਾਰ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ On Air ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ doctor Puneet, senior consultant physician ਤੇ ਡਾਇਬੀਟਿਸ ਸਪੈਸ਼ਲਿਸਟ। ਤੇ ਜਿਵੇਂ ਤੁਸੀਂ ਕਿਹਾ ਕਿ ਓਬੇਸਿਟੀ ਤੇ fatty liver ਦੋਨੋਂ ਹੀ ਬੜੇ ਮੇਜਰ ਕੰਸਰਨ ਨੇ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਓਬੇਸਿਟੀ ਵੱਧਦੀ ਜਾ ਰਹੀ ਹੈ, fatty liver ਵੀ ਅੱਜ ਕੱਲ੍ਹ ਕਾਫੀ ਜ਼ਿਆਦਾ ਪੋਪੂਲੇਸ਼ਨ ਨੂੰ ਅਫੈਕਟ ਕਰ ਰਿਹਾ ਹੈ ਤੇ ਚਾਈਲਡਹੁੱਡ ਓਬੇਸਿਟੀ ਤੋਂ ਲੈ ਕੇ ਮਿਡਲ ਏਜ, ਐਲਡਰਲੀ, ਸਾਰੇ ਹੀ ਓਬੇਸਿਟੀ ਤੋਂ ਪਰੇਸ਼ਾਨ ਹੈ। ਤੇ ਓਬੇਸਿਟੀ ਤੇ fatty liver ਆਪਸ ਵਿੱਚ ਇੰਟਰਲਿੰਕਡ ਹੈਗੇ ਨੇ, because fatty liver ਜਿਹੜਾ ਹੈ ਉਹ ਬੇਸਿਕਲੀ ਦੋ ਤਰੀਕੇ ਦਾ ਹੈਗਾ। One is alcoholic fatty liver ਤੇ ਦੂਸਰਾ ਨਾਨ ਅਲਕੋਹਲਿਕ fatty liver. ਜੇਕਰ ਕੋਈ ਇਨਸਾਨ ਬਹੁਤ ਜ਼ਿਆਦਾ ਅਲਕੋਹਲ ਦਾ ਸੇਵਨ ਕਰਦਾ ਹੈ ਤਾਂ ਉਹਨੂੰ fatty liver ਹੋ ਸਕਦਾ ਹੈ, ਬਟ ਜੇਕਰ ਕੋਈ ਇਨਸਾਨ ਬਿਲਕੁਲ ਵੀ ਅਲਕੋਹਲ ਯੂਜ਼ ਨਹੀਂ ਕਰ ਰਿਹਾ ਜਾਂ ਨੈਗਲੀਜੀਬਲ ਯੂਜ਼ ਕਰ ਰਿਹਾ, ਤਾਂ ਉਹਨੂੰ ਅਸੀਂ ਨਾਨ ਅਲਕੋਹਲਿਕ fatty liver ਵਿੱਚ ਕੰਸੀਡਰ ਕਰਦੇ ਹਾਂ।
ਮਤਲਬ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੋ ਬੰਦਾ ਐਲਕੋਹਲ ਲੈ ਰਿਹਾ ਹੈ ਸਿਰਫ ਉਹੀ fatty liver ਦਾ ਸ਼ਿਕਾਰ ਹੋਵੇ, ਜੋ ਨਹੀਂ ਲੈ ਰਿਹਾ ਉਸ ਨੂੰ ਵੀ fatty liver ਦੀ ਪ੍ਰੋਬਲਮ ਹੋ ਸਕਦੀ ਹੈ?
ਬਿਲਕੁਲ, ਅਸੀਂ ਬਹੁਤ ਸਾਰੇ ਕੇਸ ਇਹੋ ਜਿਹੇ ਦੇਖਦੇ ਹੈਗੇ ਨੇ ਜਿਹਦੇ ਵਿੱਚ ਫੀਮੇਲਸ ਵੀ ਅਫੈਕਟਡ ਹੈਗੇ ਨੇ fatty liver ਨਾਲ, ਜਿਹੜੇ ਕਿ ਬਿਲਕੁਲ ਅਲਕੋਹਲ ਯੂਜ਼ ਨਹੀਂ ਕਰਦੀਆਂ। ਉਸ ਤੋਂ ਇਲਾਵਾ ਮੇਲ ਪੇਸ਼ੈਂਟ ਜਿਹੜੇ ਕਿ ਬਿਲਕੁਲ ਹੀ ਨਾਨ ਅਲਕੋਹਲਿਕ ਹੈਗੇ ਨੇ, ਉਹਨਾਂ ਦੇ ਵਿੱਚ ਵੀ fatty liver ਬਹੁਤ ਜ਼ਿਆਦਾ ਕਾਮਨ ਹੈਗਾ। ਤੇ ਬੇਸਿਕ ਨਾਨ ਅਲਕੋਹਲਿਕ ਜਿਹੜਾ fatty liver ਹੈ, ਉਹਨੂੰ ਅਸੀਂ ਅੱਜ ਕੱਲ੍ਹ ਦਾ ਟਰਮ ਯੂਜ਼ ਕਰਦੇ ਹਾਂ metabolism associated fatty liver disease, MAFLD, ਜਿਹਦੇ ਵਿੱਚ ਆ ਜਾਂਦਾ ਹੈ ਤੁਸੀਂ ਸਭ ਤੋਂ ਵੱਧ ਨੰਬਰ 1 ਤੁਸੀਂ ਓਵਰਵੇਟ ਹੈਗੇ ਹੋ, ਓਬੀਜ਼ ਹੈਗੇ ਹੋ, ਤੁਹਾਡਾ ਵਜ਼ਨ ਬਹੁਤ ਜ਼ਿਆਦਾ ਹੈ, ਬੋਡੀ ਮਾਸ ਇੰਡੈਕਸ ਜ਼ਿਆਦਾ ਹੈ। ਨੰਬਰ 2, ਤੁਹਾਡਾ ਖਾਣ ਪੀਣ ਇਸ ਤਰੀਕੇ ਦਾ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਹਾਈ ਫੈਟ ਇਨਟੇਕ ਯੂਜ਼ ਕਰ ਰਹੇ ਹਾਂ, ਸੈਡੈਂਟਰੀ ਲਾਈਫ ਸਟਾਈਲ ਹੈਗਾ, ਜ਼ਿਆਦਾਤਰ ਬੈਠੇ ਰਹਿੰਦੇ ਹਾਂ, ਤੇ ਉਹਦੇ ਨਾਲ ਨਾਲ ਤੁਸੀਂ ਹਾਈ ਕੋਲੇਸਟ੍ਰੋਲ ਤੋਂ ਵੀ ਪਰੇਸ਼ਾਨ ਹੈਗੇ ਹੋ ਤੇ ਕੁਝ ਵਾਇਰਲ ਇਨਫੈਕਸ਼ਨਸ ਹੈਗੀਆਂ ਨੇ, ਹੈਪੇਟਾਈਟਸ ਬੀ, ਹੈਪੇਟਾਈਟਸ ਸੀ, ਇਹ ਜਿਹੜੇ ਕਿ ਮੇਨ ਕਾਰਨ ਬਣਦੇ ਨੇ fatty liver ਦਾ।
ਇੱਕ ਸਰ, ਤੁਸੀਂ ਕਿਹਾ ਕਿ ਜਿਹੜੇ ਅਲਕੋਹਲ ਲੈਂਦੇ ਨੇ ਉਹਨਾਂ ਨੂੰ ਹੁੰਦਾ ਹੈ, ਹੈ ਨਾ, ਮਤਲਬ fatty liver ਦੇ ਉਹ ਸ਼ਿਕਾਰ ਹੋ ਜਾਂਦੇ ਨੇ। ਜਿਹੜੇ ਅਲਕੋਹਲ ਦਾ ਸੇਵਨ ਨਹੀਂ ਕਰਦੇ, ਉਹ ਕਿਉਂ ਸ਼ਿਕਾਰ ਹੁੰਦੇ ਨੇ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਜਿਹੜੇ ਲੋਕ ਅਲਕੋਹਲ ਨਹੀਂ ਲੈਂਦੇ, ਜਦੋਂ ਅਗਰ ਉਹ ਓਵਰਵੇਟ ਜਾਂ ਓਬੀਜ਼ ਹੈਗੇ ਨੇ ਤਾਂ ਹਾਈ ਫੈਟ ਕੰਟੈਂਟ ਹੋਣ ਕਰਕੇ ਉਹ ਜਿਹੜਾ ਫੈਟ ਹੈਗਾ ਉਹ ਔਰਗਨਸ ਦੇ ਵਿੱਚ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਆਪਣੇ ਸੋਲਿਡ ਔਰਗਨਸ ਹੈਗੇ ਨੇ, liver, ਸਪਲੀਨ, ਇਹਨਾਂ ਦੇ ਵਿੱਚ ਫੈਟ ਕੰਟੈਂਟ ਵੱਧਦਾ ਜਾਂਦਾ ਹੈ ਤੇ ਜਿਸ ਨਾਲ ਕਿ fatty liver ਹੋ ਜਾਂਦਾ ਹੈ। fatty liver ਦਾ ਮਤਲਬ ਕੀ ਹੈ ਕਿ ਤੁਹਾਡੇ liver ਦੇ ਵਿੱਚ ਫੈਟ ਕੰਟੈਂਟ ਵੱਧ ਗਿਆ, ਜਿਸ ਨੂੰ ਅਸੀਂ fatty liver ਕਹਿੰਦੇ ਹਾਂ। fatty liver ਦੇ ਹੋਣ ਨਾਲ ਤੁਹਾਨੂੰ ਬਹੁਤ ਸਾਰੀ ਕੰਪਲਿਕੇਸ਼ਨਸ ਫਿਊਚਰ ਦੇ ਵਿੱਚ ਆ ਸਕਦੀਆਂ ਨੇ, ਜੇਕਰ ਅਸੀਂ ਇਹਨੂੰ ਟਾਈਮ ਸਿਰ ਕੰਟਰੋਲ ਨਾ ਕਰੀਏ। ਇਸ ਕਰਕੇ ਓਵਰਵੇਟ ਜਾਂ ਓਬੇਸਿਟੀ ਦੀ ਪ੍ਰੋਬਲਮ ਦੀ ਇੱਕ ਕੰਪਲਿਕੇਸ਼ਨ fatty liver ਹੈ। ਇਸ ਕਰਕੇ ਓਬੇਸਿਟੀ ਦੇ ਕੰਟਰੋਲ ਪਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ fatty liver ਤੋਂ ਬਚ ਸਕੀਏ।
ਮਤਲਬ ਓਬੇਸਿਟੀ ਤੇ fatty liver ਜਿਹੜਾ ਉਹ ਆਪਸ ਦੇ ਵਿੱਚ ਰਿਲੇਟ ਕਰਦੇ ਨੇ?
ਬਿਲਕੁਲ, obesity is one of the reason fatty liver ਦਾ। ਜੇਕਰ ਕੋਈ ਬੰਦਾ ਓਬੀਜ਼ ਜਾਂ ਓਵਰਵੇਟ ਹੈਗਾ, ਹਾਈ BMI ਹੈਗਾ ਉਸ ਪੇਸ਼ੈਂਟ ਦਾ, ਜਾਂ ਫਿਰ ਵੇਸਟ ਸਰਕਮਫਰੈਂਸ, ਜਿਹੜਾ ਕਿ ਪੈਰਾਮੀਟਰ ਹੈ ਓਬੇਸਿਟੀ ਦਾ, ਹਾਈ ਵੇਸਟ ਸਰਕਮਫਰੈਂਸ ਦੇ ਕਾਰਨ ਵੀ ਤੁਸੀਂ ਜਿਹੜਾ ਸਬਕੂਟੇਨੀਅਸ ਫੈਟ ਹੈ ਉਹ ਵੱਧ ਜਾਂਦਾ ਹੈ, ਜਿਹੜੇ ਸੋਲਿਡ ਆਰਗਨਸ liver ਦੇ ਵਿੱਚ ਫੈਟ ਕੰਟੈਂਟ ਵੱਧ ਜਾਂਦਾ ਹੈ ਤੇ ਅਸੀਂ fatty liver ਤੋਂ ਡਿਵੈਲਪ ਕਰ ਸਕਦੇ ਹਾਂ।
ਜਿਹੜੇ ਸਰ fatty liver ਦੇ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ ਕਿ ਜਿਸ ਤੋਂ ਉਹਨਾਂ ਦੀ ਉਹ ਪ੍ਰੋਬਲਮ ਠੀਕ ਹੋ ਸਕੇ?
fatty liver ਨੂੰ ਬੇਸਿਕਲੀ ਸਭ ਤੋਂ ਪਹਿਲਾਂ ਤਾਂ ਅਸੀਂ ਡਾਇਗਨੋਸ ਕਰਦੇ ਹਾਂ with the help of liver function test ਅਸੀਂ ਕਰਦੇ ਹਾਂ, ਅਲਟਰਾਸਾਊਂਡ ਹੋ ਗਿਆ ਜਾਂ ਫਿਰ liver ਫਾਈਬਰੋਸਕੈਨ। ਤੇ ਡਾਇਗਨੋਸ ਕਰਨ ਤੋਂ ਬਾਅਦ ਅਸੀਂ ਉਹਨੂੰ ਗ੍ਰੇਡਿੰਗ ਕਰਦੇ ਹਾਂ ਕਿ ਗ੍ਰੇਡ 1, ਗ੍ਰੇਡ 2, ਗ੍ਰੇਡ 3, ਇਹ ਤਿੰਨ ਤਰ੍ਹਾਂ ਦੇ ਗ੍ਰੇਡਸ ਅਲਟਰਾਸਾਊਂਡ ਦੇ ਵਿੱਚ ਸਾਨੂੰ fatty liver ਤੋਂ ਮਿਲਦੇ ਨੇ। ਤੇ ਜੇਕਰ ਕਿਸੇ ਨੂੰ ਗ੍ਰੇਡ 1 ਜਾਂ ਗ੍ਰੇਡ 2 ਜਾਂ ਗ੍ਰੇਡ 3 fatty liver ਹੈਗਾ, then ਅਸੀਂ ਉਹਦੇ ਟ੍ਰੀਟਮੈਂਟ ਦੇ ਵਿੱਚ ਲਾਈਫ ਸਟਾਈਲ ਚੇਂਜ ਉੱਤੇ ਫੋਕਸ ਕਰਦੇ ਹਾਂ। ਲਾਈਫ ਸਟਾਈਲ ਦੇ ਵਿੱਚ ਜੇਕਰ ਕੋਈ ਇਨਸਾਨ ਅਲਕੋਹਲ ਲੈ ਰਿਹਾ ਤਾਂ ਅਸੀਂ ਉਹਨੂੰ ਕਹਿੰਦੇ ਕਿ ਅਲਕੋਹਲ ਬੰਦ ਕਰ ਦਿਓ, because alcohol ਇੱਕ ਮੇਨ ਰੀਜ਼ਨ ਹੈ। ਪਰ ਜੇਕਰ ਕੋਈ ਇਨਸਾਨ ਅਲਕੋਹਲ ਨਹੀਂ ਲੈ ਰਿਹਾ ਤਾਂ ਉਹਨੂੰ fatty liver ਹੈਗਾ ਤੇ ਉਹ ਓਵਰਵੇਟ ਜਾਂ ਓਬੀਜ਼ ਹੈ, then ਵੀ ਸੇ ਕਿ ਤੁਸੀਂ ਆਪਣਾ weight reduction ਕਰੋ। ਜਿਵੇਂ ਤੁਹਾਡਾ ਭਾਰ ਘਟੇਗਾ, ਜਿਵੇਂ ਉਹ ਕਿਲੋਗ੍ਰਾਮਸ ਥੱਲੇ ਜਾਣਗੇ, ਉੱਦਾਂ ਹੀ fatty liver ਦੇ ਗ੍ਰੇਡਸ ਵੀ ਥੱਲੇ ਚਲੇ ਜਾਂਦੇ ਨੇ। ਤੇ weight reduction ਇੱਕ ਮੇਜਰ ਟ੍ਰੀਟਮੈਂਟ ਪਾਰਟ ਹੈਗਾ fatty liver ਦਾ। ਉਸ ਦੇ ਨਾਲ ਨਾਲ ਅਸੀਂ ਪੇਸ਼ੈਂਟ ਨੂੰ ਕਹਿੰਦੇ ਕਿ ਆਪਣੀ ਕੈਲਰੀ ਘੱਟ ਲਓ, ਫੈਟ ਕੰਟੈਂਟ ਡਾਈਟ ਦੇ ਵਿੱਚ ਘਟਾ ਦਿਓ, ਡੇਲੀ ਫਿਜ਼ੀਕਲ ਐਕਟੀਵਿਟੀ ਕਰੋ, ਜਿਵੇਂ ਕਿ ਜਿਮ ਜਾਣਾ, ਐਕਸਰਸਾਈਜ਼ ਕਰਨਾ ਜਾਂ ਵਾਕਿੰਗ ਕਰਨਾ। ਤਾਂ physical activity, low fat diet ਤੇ weight reduction is a major treatment part of fatty liver.
Sir, ਪਤਾ ਕਿਵੇਂ ਲੱਗੇਗਾ ਕਿ ਜਿਵੇਂ ਮੇਰਾ liver ਫੈਟੀ ਹੋ ਰਿਹਾ ਹੈ? ਕਿਉਂਕਿ ਜਦ ਤੱਕ ਅਸੀਂ doctor ਦੇ ਕੋਲ ਨਹੀਂ ਜਾਵਾਂਗੇ, ਜਿਸ ਅਸੀਂ ਪਰਸਨਲੀ ਜੱਜ ਕਰਨਾ ਹੋਵੇ ਕਿ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ, ਤਾਂ ਸਾਨੂੰ ਪਤਾ ਕਿਵੇਂ ਲੱਗੇਗਾ?
ਜਨਰਲੀ fatty liver ਏਸਿੰਪਟੋਮੈਟਿਕ ਹੈਗਾ। ਜ਼ਿਆਦਾਤਰ ਕੇਸਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੇਸ਼ੈਂਟ ਨੂੰ fatty liver ਹੁੰਦਾ ਪਰ ਉਹਨੂੰ symptoms ਕੋਈ ਨਹੀਂ ਹੁੰਦੇ। ਬਟ ਅਗਰ ਕਿਸੇ ਨੂੰ ਕੋਈ symptoms ਹੋਣਗੇ ਤਾਂ ਉਹ ਬਿਲਕੁਲ ਹੀ ਹਲਕਾ ਜਿਹਾ ਪੇਟ ਦੇ ਰਾਈਟ ਸਾਈਡ ਹਿੱਸੇ ਵਿੱਚ, ਜਿੱਥੇ liver ਸਿਚੁਏਟਡ ਹੈਗਾ, ਉੱਥੇ ਹਲਕਾ ਜਿਹਾ ਡਲ ਏਕ ਪੇਨ ਜਾਂ ਭਾਰੀਪਨ ਉਹ ਫੀਲ ਕਰ ਸਕਦੇ ਨੇ। ਉਹਦੇ ਨਾਲ ਨਾਲ ਥੋੜ੍ਹਾ ਜਿਹਾ ਸਲਾਈਟ ਲੋਸ ਆਫ ਐਪੀਟਾਈਟ, ਭੁੱਖ ਘੱਟ ਲੱਗਣਾ ਤੇ ਜਨਰਲਾਈਜ਼ ਵੀਕਨੈਸ ਦੀ ਫੀਲਿੰਗ ਰਹਿ ਸਕਦੀ ਹੈ, but screening is important part. ਜੇਕਰ ਤੁਸੀਂ ਸਿੰਪਟੋਮੈਟਿਕ ਵੀ ਨਹੀਂ ਹੈਗੇ, ਪਰ ਇੱਕ ਰੂਟੀਨ ਅਲਟਰਾਸਾਊਂਡ ਆਪਾਂ ਕਰਵਾਈਏ ਤਾਂ ਅਲਟਰਾਸਾਊਂਡ ਦੇ ਵਿੱਚ fatty liver ਡਿਟੈਕਟ ਹੋ ਜਾਂਦਾ ਹੈ। ਤੋ ਸਕਰੀਨਿੰਗ ਦੇ ਨਾਲ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਹਾਨੂੰ fatty liver ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਹਾਨੂੰ symptoms ਆਉਣਗੇ ਤਾਂ ਹੀ ਤੁਸੀਂ ਜਾ ਕੇ ਅਲਟਰਾਸਾਊਂਡ ਕਰਵਾਓ।
ਜੀ, ਗ੍ਰੇਡ 3 ਤੇ ਜਿਹੜਾ ਸਾਡਾ fatty liver ਗ੍ਰੇਡ 3 ਤੇ ਆਉਂਦਾ ਹੈ, ਤੇ ਉਹ ਕਿੰਨਾ ਕੁ ਜ਼ਿਆਦਾ ਸਾਡੀ ਬਾਡੀ ਦੇ ਲਈ ਹਾਰਮਫੁਲ ਹੋ ਸਕਦਾ ਹੈ?
ਗ੍ਰੇਡ 3 fatty liver ਸਾਡੇ ਲਈ ਹਾਰਮਫੁਲ ਹੋ ਜਾਏਗਾ ਜੇਕਰ ਅਸੀਂ ਉਹਨੂੰ ਟਰੀਟ ਨਹੀਂ ਕਰਾਂਗੇ, because as a part of complication ਜਿਹੜਾ liver ਹੈ ਉਹ ਖਰਾਬ ਹੁੰਦਾ ਜਾਂਦਾ ਹੈ ਤੇ ਗ੍ਰੇਡ 3 fatty liver ਕਨਵਰਟ ਹੋ ਜਾਏਗਾ liver ਸਿਰੋਸਿਸ ਦੇ ਵਿੱਚ। liver ਸਿਰੋਸਿਸ ਦੇ ਵਿੱਚ liver ਸ਼ਰਿੰਕ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਹਨੂੰ ਅਸੀਂ liver ਸਿਰੋਸਿਸ ਕਹਿੰਦੇ ਹਾਂ। ਤੇ ਜਦੋਂ liver ਸਿਰੋਸਿਸ ਡਿਵੈਲਪ ਹੋ ਜਾਏਗਾ ਤਾਂ ਉਹਦੇ ਨਾਲ ਕੀ ਹੋਏਗਾ? ਆਪਣੇ ਪਲੇਟਲੇਟ ਕਾਊਂਟ ਡਾਊਨ ਹੋ ਜਾਏਗਾ, ਪਲੇਟਲੇਟ ਕਾਊਂਟ ਘਟਦਾ ਜਾਏਗਾ। ਉਹਦੇ ਨਾਲ ਨਾਲ liver ਦੇ ਐਂਜ਼ਾਈਮ SGOT, SGPT, ਤੁਸੀਂ ਦੇਖਦੇ ਹੋ ਕਈ ਵਾਰੀ ਟੈਸਟ ਕਰਵਾਉਂਦੇ ਹੋ, ਆਪਣੇ ਤੋਂ ਵਧੇ ਹੁੰਦੇ ਨੇ, ਉਹ ਐਂਜ਼ਾਈਮ ਵੱਧ ਜਾਣਗੇ। ਉਹਦੇ ਨਾਲ ਨਾਲ ਤੁਹਾਡੇ liver ਦੇ ਵਿੱਚ ਪ੍ਰੋਟੀਨ ਦੀ ਸਿੰਥੇਸਿਸ ਘਟ ਜਾਏਗੀ, ਐਲਬੂਮਿਨ ਲੈਵਲ ਲੋ ਹੋ ਜਾਣਗੇ, ਤੁਹਾਡੀ ਬੋਡੀ ਵਿੱਚ ਵੀਕਨੈਸ ਆਏਗੀ, weight loss ਹੋ ਸਕਦਾ ਹੈ। ਤੇ ਜੇਕਰ ਸਿਰੋਸਿਸ ਡਿਵੈਲਪ ਹੋ ਜਾਏ ਤੇ ਉਹਦੀ ਕੰਪਲਿਕੇਸ਼ਨ ਆ ਜਾਣ ਤਾਂ ਪੇਟ ਦੇ ਵਿੱਚ ਪਾਣੀ ਭਰਨਾ ਜਾਂ ਬਲੀਡਿੰਗ ਹੋ ਜਾਣਾ, ਬਹੁਤ ਸਾਰੀ ਕੰਪਲਿਕੇਸ਼ਨ ਡਿਵੈਲਪ ਹੋ ਸਕਦੀਆਂ ਨੇ।
ਕੋਈ ਇਹੋ ਜਿਹੀ ਸਪੈਸ਼ਲ, ਕੋਈ ਇਹੋ ਜਿਹੀ ਯੋਗਾ ਐਕਸਰਸਾਈਜ਼ ਜਾਂ ਕੋਈ ਇਹੋ ਜਿਹੀ ਐਕਸਰਸਾਈਜ਼ ਹੈ ਕਿ ਜਿਸ ਨੂੰ ਅਸੀਂ ਜੇ ਰੂਟੀਨ ਦੇ ਵਿੱਚ ਮਾਰਨਿੰਗ ਤੇ ਈਵਨਿੰਗ ਕਰੀਏ ਤਾਂ fatty liver ਤੋਂ ਛੁਟਕਾਰਾ ਪਾ ਸਕਦੇ ਹਾਂ?
ਬੇਸਿਕਲੀ ਜੋ ਵੀ ਐਕਸਰਸਾਈਜ਼ਸ ਹੈਗੇ ਨੇ, ਉਹ ਹੈਲਪ ਕਰਦੀਆਂ ਨੇ fatty liver ਨੂੰ ਠੀਕ ਕਰਨ ਵਿੱਚ। Weight reduction ਦੇ ਵਿੱਚ ਅਸੀਂ ਬਹੁਤ ਸਾਰੀ ਐਕਸਰਸਾਈਜ਼ ਨੂੰ ਯੂਜ਼ ਕਰਦੇ ਹਾਂ, ਜਿਹਦੇ ਵਿੱਚ ਕਾਰਡੀਅਕ ਐਕਸਰਸਾਈਜ਼ਸ ਹੈਗੀਆਂ ਨੇ, ਐਰੋਬਿਕ ਐਕਸਰਸਾਈਜ਼ਸ ਹੈਗੇ ਨੇ, ਉਹ ਹੈਲਪ ਕਰਦੀਆਂ ਨੇ। ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਕੁਝ ਲੋਕ ਜਿਹੜੇ ਕਿ ਥਿਨ ਬਿਲਟ ਹੁੰਦੇ ਨੇ, ਉਹਨਾਂ ਵਿੱਚ ਵੀ fatty liver ਮਿਲਦਾ ਹੈ। ਜੇ weight normal ਹੈ, ਫਿਰ ਵੀ fatty liver ਹੈਗਾ। ਸਟੱਡੀਜ਼ ਇਹ ਕਹਿੰਦੀਆਂ ਨੇ ਕਿ ਜਿਹੜੀ ਰੈਜ਼ਿਸਟੈਂਸ ਟ੍ਰੇਨਿੰਗ ਐਕਸਰਸਾਈਜ਼ਸ ਹੈਗੀਆਂ ਨੇ, ਜਿਹਦੇ ਵਿੱਚ ਰੈਜ਼ਿਸਟੈਂਸ ਟ੍ਰੇਨਿੰਗ ਹੁੰਦੀ ਹੈ, ਉਹ ਵੀ ਆਪਾਂ ਨੂੰ fatty liver ਨੂੰ ਠੀਕ ਕਰਨ 'ਚ ਹੈਲਪ ਕਰਦੀਆਂ ਨੇ।
ਜੀ ਸਰ, ਛੋਟੇ ਬੱਚੇ ਜਿਹੜੇ ਹੁੰਦੇ ਨੇ ਨਾ, ਛੋਟੇ ਛੋਟੇ ਬੱਚੇ, ਉਹ ਵੀ ਸੁਣਨ ਦੇ ਵਿੱਚ ਆਉਂਦਾ ਕਿ ਉਹਨਾਂ ਨੂੰ ਵੀ fatty liver ਹੈ।
ਹਾਂ, ਅੱਜ ਕੱਲ੍ਹ ਮੈਂ ਤੁਹਾਨੂੰ ਦੱਸਿਆ ਕਿ ਬੱਚਿਆਂ ਦੇ ਵਿੱਚ ਵੀ ਓਵਰਵੇਟ, ਓਬੇਸਿਟੀ ਵੱਧ ਰਿਹਾ। ਬੱਚਿਆਂ ਦੇ ਵਿੱਚ fatty liver ਹੋਣ ਦਾ ਕਾਰਨ ਉਹਨਾਂ ਦਾ ਓਵਰਵੇਟ ਹੋ ਜਾਣਾ ਹੈ। ਚਾਈਲਡਹੁੱਡ ਓਬੇਸਿਟੀ ਬਹੁਤ ਕਾਮਨ ਹੈਗੀ ਹੈ। ਇਸ ਕਰਕੇ ਬੱਚਿਆਂ ਨੂੰ ਜਿਹੜੀ ਕੈਲਰੀਜ਼ ਦੇਣੀਆਂ ਉਹ ਘਟਾਉਣੀਆਂ ਚਾਹੀਦੀਆਂ ਨੇ। ਜੋ ਵੀ ਉਹ ਜੰਕ ਫੂਡ ਬੱਚੇ ਅੱਜਕੱਲ੍ਹ ਖਾਂਦੇ ਨੇ, ਉਹ ਘਟਾਉਣਾ ਚਾਹੀਦਾ ਹੈ। ਜਿਹੜੀਆਂ ਸ਼ੂਗਰ, ਕੈਂਡੀਜ਼, ਚਾਕਲੇਟ, ਗਮੀਜ਼ ਉਹ ਖਾਂਦੇ ਨੇ, ਉਹਨਾਂ ਨੂੰ ਘਟਾਉਣੀਆਂ ਚਾਹੀਦੀਆਂ ਨੇ ਤਾਂ ਕਿ ਉਹ weight reduce ਕਰਨ। ਬੱਚਿਆਂ ਨੂੰ ਫਿਜ਼ੀਕਲੀ ਐਕਟਿਵ ਰੱਖਣਾ ਚਾਹੀਦਾ ਹੈ, ਸਪੋਰਟਸ ਦੇ ਵਿੱਚ ਉਹਨਾਂ ਨੂੰ ਪਾਉਣਾ ਚਾਹੀਦਾ ਤਾਂ ਕਿ ਉਹ ਆਪਣਾ ਐਡਿਕੁਏਟ weight maintain ਕਰਨ ਤੇ ਉਹ fatty liver ਤੋਂ ਬਚ ਸਕਣ।
ਜੈਨੇਟਿਕਲੀ ਵੀ ਸਰ ਇਹ ਕੈਰੀ ਹੁੰਦਾ ਹੈ ਕਿ ਜੀਨਸ ਦੇ ਵਿੱਚ ਜੇ ਪੇਰੈਂਟਸ ਨੂੰ ਹੈ ਤੇ ਉਹ ਬੱਚੇ ਤੱਕ ਵੀ ਪ੍ਰੋਬਲਮ ਜੈਨੇਟਿਕਲੀ ਆ ਜਾਂਦੀ ਹੈ?
fatty liver ਦਾ ਇੱਕ ਰੀਜ਼ਨ ਜੈਨੇਟਿਕ ਵੀ ਹੈਗਾ। ਜੇਕਰ ਕਿਸੇ ਪੇਰੈਂਟਸ ਨੂੰ fatty liver ਹੈਗਾ ਤਾਂ ਉਹਨਾਂ ਦੇ ਬੱਚਿਆਂ ਦੇ ਵਿੱਚ ਟੈਂਡੈਂਸੀ ਹਾਈ ਹੋ ਜਾਂਦੀ ਹੈ fatty liver ਹੋਣ ਦੀ। ਈਵਨ ਜਿਹੜੀ ਓਬੇਸਿਟੀ ਦੀ ਪ੍ਰੋਬਲਮ ਹੈ, ਉਹ ਵੀ ਜੈਨੇਟਿਕ ਹੈ। ਤੁਸੀਂ ਦੇਖਿਆ ਹੋਗਾ ਕਿ ਅਗਰ ਪੇਰੈਂਟਸ ਓਵਰਵੇਟ ਹੈਗੇ ਨੇ ਤੇ ਬੱਚਿਆਂ ਦੇ ਵਿੱਚ ਵੀ ਓਬੇਸਿਟੀ ਬਹੁਤ ਕਾਮਨਲੀ ਦੇਖੀ ਜਾਂਦੀ ਹੈ। ਇਸ ਕਰਕੇ ਓਬੇਸਿਟੀ ਤੇ fatty liver ਦੋਨੋਂ ਹੀ ਜੈਨੇਟਿਕ ਹੈਗੇ ਨੇ। ਜੈਨੇਟਿਕ ਫੈਕਟਰਸ ਹੋਣ ਕਰਕੇ ਉਹ ਬੰਦੇ ਹਾਈ ਰਿਸਕ ਹੋ ਜਾਂਦੇ ਨੇ ਤੇ ਅਗਰ ਤੁਹਾਡੇ ਕੋਲੇ ਜੈਨੇਟਿਕ ਵੀ ਫੈਕਟਰ ਹੈਗਾ ਤੇ ਨਾਲ ਤੁਸੀਂ ਓਵਰਵੇਟ ਵੀ ਹੋ, ਨਾਲ ਤੁਹਾਡਾ ਲਾਈਫ ਸਟਾਈਲ ਵੀ ਇਹੋ ਜਿਹਾ ਹੈਗਾ, ਤਾਂ ਤੁਸੀਂ ਹਾਈ ਪ੍ਰੋਨ ਹੋ ਜਾਂਦੇ ਹੋ fatty liver ਡਿਵੈਲਪ ਹੋਣ ਲਈ।
ਐਟ ਲਾਸਟ ਸਰ, ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੇ ਨਾਲ fatty liver ਤੋਂ ਜੇ ਛੁਟਕਾਰਾ ਪਾਉਣਾ ਹੈ, ਓਬੇਸਿਟੀ ਤੋਂ ਛੁਟਕਾਰਾ ਪਾਉਣਾ ਹੈ, ਤੇ ਕਿਵੇਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਕੀਤਾ ਜਾਵੇ?
ਸੋ ਜੋ ਬੇਸਿਕ ਟਰੀਟਮੈਂਟ ਤੇ ਪ੍ਰੀਵੈਂਸ਼ਨ ਹੈਗੀ ਹੈ, number 1 is weight reduction. ਤੁਸੀਂ ਆਪਣਾ weight reduce ਕਰੋ ਐਂਡ ਰਿਡਿਊਸ ਕਰਨ ਤੋਂ ਬਾਅਦ ਹੈਲਦੀ weight ਨੂੰ ਮੇਨਟੇਨ ਵੀ ਕਰੋ। ਨੰਬਰ 2, ਤੁਸੀਂ ਫੈਟ ਦੀ ਇਨਟੇਕ ਘਟਾਉਣੀ ਹੈ। ਜੋ ਵੀ ਸੈਚੂਰੇਟਡ ਫੈਟਸ ਹੈਗੇ ਨੇ, ਪ੍ਰੋਸੈਸਡ ਫੂਡਸ, ਜੰਕ ਫੂਡ ਨੂੰ ਘਟਾਓ ਆਪਣੀ ਡਾਈਟ ਦੇ ਵਿੱਚ। ਘਰ ਦਾ ਬਣਿਆ ਹੋਇਆ fresh made, home made cooked food ਹੀ ਯੂਜ਼ ਕਰੋ। ਫਿਜ਼ੀਕਲੀ ਐਕਟਿਵ ਰਹੋ, ਚਾਹੇ ਤੁਸੀਂ ਵਾਕਿੰਗ ਕਰਨੀ ਹੈ, running, gym, exercise, swimming, whatever way ਤੁਸੀਂ ਐਕਸਰਸਾਈਜ਼ ਡੇਲੀ ਕਰੋ। ਤੇ ਉਹਦੇ ਨਾਲ ਨਾਲ ਤੁਸੀਂ ਸਕਰੀਨਿੰਗ is very important. ਤੁਸੀਂ ਆਪਣੇ ਆਪ ਨੂੰ ਸਕਰੀਨ ਕਰੋ, ਵਿੱਚ ਨੂੰ doctor ਤੋਂ ਵਿਜ਼ਿਟ ਕਰੋ ਤੇ ਅਲਟਰਾਸਾਊਂਡ ਕਰਵਾ ਕੇ ਦੇਖੋ ਕਿ ਤੁਹਾਨੂੰ fatty liver ਹੈ ਜਾਂ ਨਹੀਂ ਹੈਗਾ। ਤੇ ਅੱਜ ਕੱਲ੍ਹ ਅਸੀਂ ਓਬੇਸਿਟੀ ਵਾਸਤੇ ਪੇਸ਼ੈਂਟਸ ਨੂੰ ਕਹਿੰਦੇ ਹਾਂ ਕਿ ਓਵਰਵੇਟ ਤੁਸੀਂ ਹੈਗੇ ਹੋ ਤਾਂ ਤੁਸੀਂ ਆਪਣਾ ਲਾਈਫ ਸਟਾਈਲ ਚੇਂਜ ਦੇ ਨਾਲ ਨਾਲ, ਜਿਹੜੇ ਕਿ ਹਾਈਲੀ ਓਬੀਜ਼ ਨੇ, ਜਿਨ੍ਹਾਂ ਦਾ BMI ਬਹੁਤ ਜ਼ਿਆਦਾ ਹੈ, ਮੋਰਬਿਡ ਓਬੀਜ਼, ਉਹਨਾਂ ਵਾਸਤੇ ਇੰਜੈਕਟੇਬਲ ਥੈਰੇਪੀਜ਼ ਵੀ ਹੈਗੀਆਂ ਨੇ। ਪਹਿਲਾਂ ਸਿਰਫ ਵੈਸਟਰਨ ਕੰਟਰੀਜ਼ ਦੇ ਵਿੱਚ ਇੰਜੈਕਟੇਬਲ ਥੈਰੇਪੀ ਸੀਗੀਆਂ। ਅੱਜ ਕੱਲ੍ਹ ਅਸੀਂ ਇੰਡੀਆ ਦੇ ਵਿੱਚ ਵੀ ਪਿਛਲੇ 4-5 ਮਹੀਨੇ ਤੋਂ ਇੰਜੈਕਟੇਬਲ ਥੈਰੇਪੀ ਸ਼ੁਰੂ ਕਰ ਦਿੱਤੀਆਂ ਨੇ, ਜਿਹਦੇ ਨਾਲ ਵਿਦ ਇੰਜੈਕਸ਼ਨਸ ਤੁਸੀਂ ਵੀਕਲੀ ਇੰਜੈਕਸ਼ਨ ਲਗਾਉਂਦੇ ਹੋ ਤੇ weight loss ਹੋ ਜਾਂਦਾ ਹੈ। ਤੇ fatty liver ਦੇ ਨਾਲ ਨਾਲ ਕੁਝ ਮੈਡੀਕੇਸ਼ਨਸ ਵੀ ਹੈਗੇ ਨੇ ਜੋ ਕਿ fatty liver ਨੂੰ ਠੀਕ ਕਰਦੀਆਂ ਨੇ, ਜਿਵੇਂ ਕਿ ਵਿਟਾਮਿਨ ਈ ਹੈਗਾ ਤੇ ਕੁਝ ਹੋਰ medications which can treat fatty liver.
ਤੁਸੀਂ ਇੰਜੈਕਸ਼ਨ ਦੀ ਗੱਲ ਕੀਤੀ ਸਰ, ਕਿ ਕੋਈ ਸਾਈਡ ਇਫੈਕਟ, ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਉਹਦੀ ਹੁੰਦੀ?
ਜਨਰਲੀ ਜਿਹੜੇ ਇੰਜੈਕਸ਼ਨਸ ਹੈਗੇ ਨੇ, ਬੜੇ ਸੇਫ ਹੈਗੇ ਨੇ। ਵੈਸਟਰਨ ਕੰਟਰੀਜ਼ ਕਾਫੀ ਟਾਈਮ ਤੋਂ ਲੋਕ ਇਹਨਾਂ ਨੂੰ ਇਸਤੇਮਾਲ ਕਰ ਰਹੇ ਨੇ। ਸਾਇੰਟੀਫਿਕ ਡਾਟਾ ਬਹੁਤ ਜ਼ਿਆਦਾ ਹੈਗਾ ਸਾਡੇ ਕੋਲੇ ਤੇ ਜਿਹੜੇ ਸਾਈਡ ਇਫੈਕਟਸ ਨੇ ਬਹੁਤ ਹੀ ਮਾਈਨਰ, ਜਿਵੇਂ ਕਿ ਨੋਜ਼ੀਆ ਜਾਂ ਵੋਮਿਟਿੰਗ, ਇਹ ਮਾਈਨਰ ਸਾਈਡ ਇਫੈਕਟਸ ਹੁੰਦੇ ਨੇ। ਅਸੀਂ ਬਹੁਤ ਹੀ ਲੋ ਡੋਜ਼ ਤੋਂ ਇੰਜੈਕਸ਼ਨਸ ਨੂੰ ਸ਼ੁਰੂ ਕਰਦੇ ਹਾਂ ਤੇ ਗ੍ਰੈਜੂਅਲੀ ਉਹਦੀ ਡੋਜ਼ ਵਧਾਉਂਦੇ ਹਾਂ ਤਾਂ ਕਿ ਤੁਸੀਂ ਇਹਨੂੰ ਟੋਲਰੇਟ ਕਰ ਸਕੋ ਤੇ ਜਨਰਲੀ ਕੋਈ ਮੇਜਰ ਸਾਈਡ ਇਫੈਕਟਸ ਨਹੀਂ ਹੈਗੇ।
ਬਹੁਤ ਬਹੁਤ ਧੰਨਵਾਦ।
Thank you so much, thank you.
ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਜਿਹੜੇ ਮਿਲ ਗਏ ਹੋਣਗੇ। ਤਾਂ ਇਸ ਸਮੇਂ ਸਾਡੇ ਨਾਲ doctor ਪੁਨੀਤ ਕੁਮਾਰ ਜੁੜੇ ਹੋਏ ਸੀਗੇ। ਤਾਂ ਜੇਕਰ ਤੁਹਾਡਾ ਕੋਈ ਸਵਾਲ ਰਹਿ ਗਿਆ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਅਸੀਂ ਫੇਰ ਇਹਨਾਂ ਤੋਂ ਆ ਕੇ ਉਹਨਾਂ ਤੁਹਾਡੇ ਸਵਾਲਾਂ ਦਾ ਜਵਾਬ ਲੈ ਸਕੀਏ। ਤੇ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ On Air ਦੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਮੋਹਨ ਦੇ ਨਾਲ।